ਹਰ ਤਰ੍ਹਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ। ਬਾਕੀ ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਉਹਨਾਂ ਨੇ ਤੇ ਕਰੀ ਜਾਣਾ। ਇਸੇ ਕਰਕੇ ਕਹਿੰਦੇ ਵੀ ਕੰਮ ਲੱਗੇ ਰਹੋ।
ਤਿੰਨ ਸੀਟਾਂ ਤੇ ਲੜੇ ਸੀਗੇ ਤੇ ਸਾਡੀਆਂ ਦੋ ਸੀਟਾਂ ਆਈਆਂ। ਸਾਨੂੰ ਬਹੁਤ ਖੁਸ਼ੀ ਹੈ ਔਰ ਅਸੀਂ ਲੁਧਿਆਣਾ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਤੌਰ ਤੇ Ludhiana west ਦਾ, ਔਰ ਪੂਰੇ ਪੰਜਾਬ ਨੂੰ ਮੁਬਾਰਕਾਂ।
ਆਮ ਆਦਮੀ ਪਾਰਟੀ ਵਿੱਚ ਬਹੁਤ ਹੀ ਬੇਦਾਗ ਸ਼ਖਸੀਅਤ, ਵੱਡੇ ਕੱਦਾਵਰ ਨੇਤਾ ਸੰਜੀਵ ਅਰੋੜਾ ਜੀ, ਜਿਨ੍ਹਾਂ ਨੇ 3 ਮਹੀਨੇ ਪਹਿਲਾਂ ਹੀ ਲੋਕਾਂ ਦੇ ਵਿੱਚ ਆਪਣਾ ਵਿਕਾਸ ਇੰਨਾ ਕੀਤਾ ਕਿ ਵੱਡਾ ਨਾਮ ਤੇ ਛਵੀ ਆਪਣੀ ਲੋਕਾਂ ਦੇ ਦਿਲਾਂ ਦੇ ਵਿੱਚ ਛਾਪ ਲਈ ਹੈ।
ਉਹਨਾਂ ਦਾ ਬਹੁਤ, ਮੈਂ ਸਾਰੇ ਲੁਧਿਆਣੇ ਦਾ ਸ਼ੁਕਰਗੁਜ਼ਾਰ ਹਾਂ ਔਰ ਸਾਰੇ ਲੁਧਿਆਣੇ ਨੂੰ ਵਧਾਈ ਦਿੰਦਾ, ਸਾਰੇ ਲੁਧਿਆਣਵੀਆਂ ਨੂੰ ਵਧਾਈ ਦਿੰਦਾ।
ਲੁਧਿਆਣਾ ਪੱਛਮੀ ਉਪ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਈ ਹੈ। ਜੀ ਹਾਂ, ਤਕਰੀਬਨ 11,000 ਦੀ ਲੀਡ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਜਿੱਤ ਆਪਣੇ ਨਾਮ ਦਰਜ ਕੀਤੀ ਹੈ ਤੇ ਉਹਨਾਂ ਦੇ ਨਾਲ ਦੂਜੇ ਨੰਬਰ ਤੇ ਰਹੇ ਨੇ ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ, ਜੋ ਕਿ ਪਹਿਲਾਂ ਸਾਬਕਾ ਵਿਧਾਇਕ ਅਤੇ ਮੰਤਰੀ ਵੀ ਰਹਿ ਚੁੱਕੇ ਨੇ। ਤੀਜੇ ਨੰਬਰ ਤੇ ਰਹੇ ਨੇ ਬੀਜੇਪੀ ਦੇ ਜੀਵਨ ਗੁਪਤਾ ਅਤੇ ਚੌਥੇ ਨੰਬਰ ਤੇ ਅਕਾਲੀ ਦਲ ਬਾਦਲ ਦੇ ਪਰਉਪਕਾਰ ਸਿੰਘ ਘੁੰਮਣ। ਜੀ ਹਾਂ, ਇਸ ਤੋਂ ਇਲਾਵਾ ਹੋਰ ਵੀ ਕਈ ਆਜ਼ਾਦ ਉਮੀਦਵਾਰ ਮੈਦਾਨ ਵਿੱਚ ਸਨ, ਜਿਨ੍ਹਾਂ ਨੂੰ ਵੋਟ ਬਹੁਤ ਘੱਟ ਪਈ ਹੈ। ਲੇਕਿਨ ਕਿਤੇ ਨਾ ਕਿਤੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀਆਂ ਜੋ ਕਾਰਗੁਜ਼ਾਰੀਆਂ ਰਹੀਆਂ ਨੇ, ਸ਼ਾਇਦ ਲੋਕਾਂ ਨੇ ਉਸ ਤੇ ਮੋਹਰ ਲਗਾਈ ਹੈ ਤੇ ਲੋਕਾਂ ਨੇ ਫਤਵਾ ਜਾਰੀ ਕੀਤਾ ਹੈ। ਤੇ ਲੁਧਿਆਣਾ ਪੱਛਮੀ ਤੋਂ ਮਰਹੂਮ ਗੁਰਪ੍ਰੀਤ ਬਾਸੀ ਗੋਗੀ ਦੀ ਮੌਤ ਤੋਂ ਬਾਅਦ ਜੋ ਇਹ ਬਾਈ ਇਲੈਕਸ਼ਨ ਹੋਏ ਨੇ, ਤਾਂ ਫਿਰ ਲੋਕਾਂ ਨੇ ਵੋਟ ਪਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਤੋਂ ਆਪਣਾ ਵਿਧਾਇਕ ਚੁਣਿਆ। ਆਪ ਸੁਣੋ ਅੱਗੇ ਤੇ ਦੇਖੋ ਕਿਸ ਤਰ੍ਹਾਂ ਮਨਾਇਆ ਗਿਆ ਉਹਨਾਂ ਜਿੱਤ ਦਾ ਜਸ਼ਨ ਤੇ ਕੀ ਕਹਿੰਦੇ ਨੇ ਉਹਨਾਂ ਦੀ ਪਾਰਟੀ ਦੇ ਖਾਸ ਵਰਕਰ।
ਖੁੱਲੇ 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 ਖੁੱਲੇ।
ਕਰਦੇ ਹਾਂ ਸਟੇਟ ਸੈਕਟਰੀ ਆਮ ਆਦਮੀ ਪਾਰਟੀ ਜਸਬੀਰ ਸਿੰਘ ਜੱਸਲ ਜੀ ਨਾਲ। ਜੱਸਲ ਸਾਹਿਬ, ਅੱਜ ਦੀ ਜਿੱਤ ਨੂੰ ਕਿਵੇਂ ਦੇਖਦੇ ਹੋ? ਲੁਧਿਆਣਾ ਪੱਛਮੀ ਤੋਂ ਸੰਜੀਵ ਅਰੋੜਾ ਐਮਐਲਏ ਬਣੇ ਨੇ।
ਪਹਿਲਾਂ ਤਾਂ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਔਰ ਅੱਜ ਬੜਾ ਵਧਾਈ ਦਾ ਸਮਾਂ ਔਰ ਖੁਸ਼ੀ ਦਾ ਸਮਾਂ ਹੈ, ਖਾਸ ਕਰਕੇ ਆਮ ਆਦਮੀ ਪਾਰਟੀ ਲਈ, ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਲਈ, ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਲਈ ਅਤੇ ਸਾਰੇ ਹੀ ਪੰਜਾਬ ਵਾਸੀਆਂ ਲਈ, ਕਿਉਂਕਿ ਜੋ ਸਰਕਾਰ ਵਧੀਆ ਕੰਮ ਕਰਦੀ ਆ, ਉਹਦਾ ਸਰਕਾਰ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੁੰਦਾ, ਤਾਂ ਕਿ ਲੋਕਾਂ ਨੂੰ ਜਿਹੜਾ ਆ ਉਹਦੇ ਫਾਇਦੇ ਮਿਲ ਸਕਣ। ਸੋ ਇੱਕ ਬੜਾ ਵਧੀਆ ਰੁਝਾਨ ਸੀ, ਲੋਕਾਂ ਨੇ ਬਹੁਤ ਵਧੀਆ ਫਤਵਾ ਦਿੱਤਾ ਔਰ ਲੋਕ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਸੰਜੀਵ ਅਰੋੜਾ ਜੀ ਨੂੰ Ludhiana west ਤੋਂ ਜਿਤਾ ਕੇ ਵਿਧਾਨ ਸਭਾ ਵਿੱਚ ਭੇਜਿਆ। ਔਰ ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਉਹਨਾਂ ਨੂੰ ਮੰਤਰੀ ਬਣਾਇਆ ਜਾਊਗਾ। ਅਸੀਂ ਆਸ ਕਰਦੇ ਹਾਂ ਕਿ ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਸਾਹਿਬ ਸਾਰੇ ਹੀ ਮਿਹਰ ਭਰੇ ਹੱਥ ਰੱਖਣਗੇ ਅਤੇ ਅਰੋੜਾ ਜੀ ਨੂੰ ਵੈਸਟ ਹਲਕੇ ਦਾ ਜਿਹੜਾ ਮੰਤਰੀ ਦਾ ਮਾਣ ਆ ਉਹ ਬਖਸ਼ਣਗੇ। ਔਰ ਅਸੀਂ ਸਾਰੇ ਸਮਝਦੇ ਹਾਂ ਕਿ ਇਸ ਤਰ੍ਹਾਂ ਦੇ ਵਪਾਰੀ ਵਰਗ ਦਾ ਧਿਆਨ ਰੱਖਣ ਵਾਲੇ ਬੰਦੇ ਦਾ, ਲੋਕਾਂ ਦਾ ਧਿਆਨ ਰੱਖਣ ਵਾਲਾ ਬੰਦਾ ਔਰ ਸਨਅਤਕਾਰਾਂ ਦਾ ਧਿਆਨ ਰੱਖਣ ਵਾਲਾ ਬੰਦਾ, ਆਮ ਲੋਕਾਂ ਦਾ ਧਿਆਨ ਰੱਖਣ ਵਾਲਾ ਬੰਦਾ ਜਿਹੜਾ ਉਹ ਹੀ ਵਿਧਾਨ ਸਭਾ ਦੇ ਵਿੱਚ ਜਾਣਾ ਚਾਹੀਦਾ। ਉਸ ਦੇ ਨਾਲ ਹੀ ਜਿੱਥੇ ਇਲਾਕੇ ਦੀ ਤਰੱਕੀ ਹੁੰਦੀ ਆ, ਉੱਥੇ ਸਾਰੇ ਪੰਜਾਬ ਦੀ ਤਰੱਕੀ ਹੁੰਦੀ ਆ ਔਰ ਸਾਰੇ ਸਮਾਜ ਦੀ ਤਰੱਕੀ ਹੁੰਦੀ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਵਾਰਡ ਨੰਬਰ 71 ਤੋਂ ਐਮਸੀ ਨੰਦਨੀ ਜੈਨ ਜੀ ਮੌਜੂਦ ਨੇ। ਨੰਦਨੀ ਜੀ, ਪਹਿਲਾਂ ਬਹੁਤ ਬਹੁਤ ਮੁਬਾਰਕਾਂ।
Thank you ਜੀ, ਬਹੁਤ
ਤੇ ਕਿੱਦਾਂ ਲੱਗਦਾ ਹੈ ਸਾਰੀ ਮਿਹਨਤ ਤੇ ਹੁਣ ਸੰਜੀਵ ਅਰੋੜਾ ਫਾਈਨਲੀ ਲੁਧਿਆਣਾ ਪੱਛਮੀ ਤੋਂ ਐਮਐਲਏ ਬਣੇ ਨੇ, ਤੁਹਾਡੇ ਸਭ ਦੀ ਮਿਹਨਤ, ਕਿਵੇਂ ਲੱਗਦਾ ਹੈ ਗੱਲਬਾਤ?
ਪਹਿਲੇ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thanks, ਤਹਿ ਦਿਲ ਤੋਂ thanks. ਜਿੱਦਾਂ ਕਿ ਤੁਸੀਂ ਦੇਖਿਆ, ਸੰਜੀਵ ਅਰੋੜਾ ਜੀ 2 ਮਹੀਨੇ ਤੋਂ ਕੰਮ ਕਰਾ ਰਹੇ ਸੀਗੇ ਔਰ ਕਰ ਰਹੇ ਸੀ। ਅਸੀਂ ਵੀ ਉਹਨਾਂ ਦੇ ਨਾਲ ਲੱਗੇ ਹੋਏ ਸੀ। ਦਿਨ ਰਾਤ ਦੀ ਸਾਡੀ ਮਿਹਨਤ, ਅੱਜ ਲੋਕਾਂ ਨੇ ਆਪਣੇ ਪਿਆਰ ਨਾਲ ਵੋਟ ਦੇ ਕੇ ਸਾਨੂੰ ਇੱਥੇ ਜੇਤੂ ਕਰਾਇਆ। ਬਹੁਤ ਬਹੁਤ thanks.
ਠੀਕ ਹੈ ਜੀ। ਜੈਰਾ ਸਾਹਿਬ, ਕਿਵੇਂ ਲੱਗਦਾ ਜੀ ਕਿ ਕਿਵੇਂ ਦਾ ਰਿਸਪੌਂਸ ਰਿਹਾ ਤੇ ਕਿਵੇਂ ਲੋਕਾਂ ਨੇ ਪਿਆਰ ਦਿੱਤਾ ਹੈ?
ਜੀ, ਬਹੁਤ ਵਧੀਆ ਰਿਸਪੌਂਸ ਰਿਹਾ, ਲੋਕਾਂ ਨੇ ਬਹੁਤ ਪਿਆਰ ਦਿੱਤਾ। 3 ਮਹੀਨੇ ਦੀ ਮਿਹਨਤ ਜਿਹੜੀ ਸੀਗੀ ਅਰੋੜਾ ਸਾਹਿਬ ਲਈ ਸਾਰੇ ਕਰ ਰਹੇ ਸੀਗੇ ਔਰ ਅਰੋੜਾ ਸਾਹਿਬ ਦੇ ਨਾਲ ਸਾਡੀ ਮਿਹਨਤ ਔਰ ਅਰੋੜਾ ਸਾਹਿਬ ਦੀ ਮਿਹਨਤ, ਸਭੀ ਕੌਂਸਲ ਦੀ ਮਿਹਨਤ ਰੰਗ ਲੈ ਕੇ ਆਈ ਔਰ ਅਰੋੜਾ ਸਾਹਿਬ ਵਧੀਆ ਲੀਡ ਜਿੱਤੇ ਨੇ ਜੀ।
ਠੀਕ ਹੈ ਜੀ। ਤਾਂ ਜੈਰਾ ਪਰਿਵਾਰ ਦੀ ਬੇਟੀ ਵੀ ਕੋਲ ਮੌਜੂਦ ਹੈ। ਵੈਸੇ ਕਿਵੇਂ ਲੱਗਦਾ ਜੀ, ਕਿਵੇਂ ਰਿਸਪੌਂਸ ਰਿਹਾ, ਕਿਵੇਂ ਮਿਹਨਤ ਲੱਗੀ ਹੈ, ਕਿਵੇਂ ਲੋਕਾਂ ਦਾ ਪਿਆਰ ਮਿਲਿਆ?
I think it's just an honest example of that no hard work goes unpaid. And there you go.
ਚਲੋ ਠੀਕ ਹੈ ਜੀ, ਮੁਬਾਰਕਾਂ ਬਹੁਤ ਬਹੁਤ ਸਾਰਿਆਂ ਨੂੰ।
Thank you.
ਗੱਲਬਾਤ ਕਰਦੇ ਹਾਂ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਲੁਧਿਆਣਾ ਹਰਮੋਹਨ ਸਿੰਘ ਗੁੱਡੂ ਨਾਲ। ਗੁੱਡੂ ਸਾਹਿਬ, ਬਹੁਤ ਬਹੁਤ ਮੁਬਾਰਕਾਂ ਸੰਜੀਵ ਅਰੋੜਾ ਜਿੱਤ ਦੀਆਂ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਸੱਚ ਦੀ ਜਿੱਤ ਹੈ ਔਰ ਜੋ ਵੀ ਉਹਨਾਂ ਨੇ ਆ ਕੰਮ ਲੁਧਿਆਣੇ ਵਾਸਤੇ ਕਰ ਦਿੱਤੇ ਨੇ ਨਾ, ਉਹ ਬੇਮਿਸਾਲ ਨੇ। ਉਹਦਾ ਕੋਈ ਵੀ ਸਾਨੀ ਨਹੀਂ ਉਹਦੇ 'ਚ। ਕੋਈ ਵੀ ਕਿਸੇ ਵੀ ਉਹਨਾਂ ਨੇ ਨਹੀਂ ਦੇਖਿਆ ਕਿਸ ਪਾਰਟੀ ਦਾ ਬੰਦਾ ਹੈ। ਜਿਹੜਾ ਵੀ ਬੰਦਾ ਆ ਗਿਆ, ਭਾਵੇਂ ਉਹ ਅਕਾਲੀ ਆ, ਕਾਂਗਰਸੀ ਆ ਜਾਂ ਜਨਸੰਘੀ ਆ, ਜਿਹੜਾ ਵੀ ਆਇਆ ਉਹਨਾਂ ਨੇ ਕੰਮ ਕਰਤਾ।
ਜੇ ਆਮ ਆਦਮੀ ਪਾਰਟੀ ਓਵਰਆਲ ਗੱਲ ਕਰੀਏ ਤਾਂ ਪੰਜਾਬ ਸਰਕਾਰ ਦਾ ਕਿੰਨਾ ਕੁ ਰੋਲ ਰਿਹਾ, ਕਿਹੋ ਜਿਹੇ ਕੰਮ ਕਰ ਰਹੇ ਆ, ਲੋਕਾਂ ਨੇ ਖੁਸ਼ ਹੋ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਚੁਣਿਆ?
ਦੇਖੋ, ਇਹ ਤਾਂ ਲੋਕਾਂ ਨੇ ਮੋਹਰ ਲਾਈ ਆ, ਕੰਮ ਤੇ ਉਹਨਾਂ ਨੇ ਕੀਤੇ ਹੀ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਪਈਆਂ 'ਚ ਲੋਕਾਂ ਦੇ ਪਿੰਡਾਂ 'ਚ ਸੂਇਆਂ 'ਚ ਪਾਣੀ ਨਹੀਂ ਗਿਆ ਸੀ ਨਾ, ਉਹ 60% ਪਾਣੀ ਜਿਹੜਾ ਬਾਹਰ ਜਾ ਰਿਹਾ ਸੀ ਆਪਣਾ, ਉਹ ਸਾਰਾ ਹੁਣ ਆਪਣੇ ਕੋਲ ਆ ਗਿਆ। ਐਤਕੀ ਬਿਜਲੀ ਦੇ ਕੱਟ ਨਹੀਂ ਲੱਗੇ, ਕੋਈ ਹੋਰ ਨਹੀਂ ਹੋਇਆ। ਜੋ ਵੀ ਹੋਇਆ, ਜਿਹੜੇ ਇਹਨਾਂ ਨੇ ਕਿੰਨੇ ਹੀ ਆਪਣੇ ਦੇਖੋ ਆ ਟਰਾਂਸਫਾਰਮਰ ਚੇਂਜ ਕਰਤੇ ਨੇ, ਹਰ ਤਰ੍ਹਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ। ਬਾਕੀ ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਉਹਨਾਂ ਨੇ ਤੇ ਕਰੀ ਜਾਣਾ ਹੈ, ਤੇ ਇਸੇ ਕਰਕੇ ਕਹਿੰਦੇ ਨੇ ਕੰਮ ਲੱਗੇ ਰਹੋ।
ਠੀਕ ਹੈ, ਓਕੇ ਜੀ, ਠੀਕ ਹੈ।
ਔਰ ਭਗਵੰਤ ਮਾਨ ਔਰ ਕੇਜਰੀਵਾਲ ਜੋ ਕਰ ਰਹੇ ਨੇ, ਤੋ ਉਹਨਾਂ ਨੇ ਆਪਣਾ ਸਾਰਾ ਕੁਝ ਲਾਤਾ।
ਮਤਲਬ ਬਾਕਮਾਲ ਹੈ, ਹਾਂ।
ਹਾਂ, ਔਰ ਉਹ ਬਾ ਕਮਾਲ ਹੈ ਔਰ ਇਹਦੇ ਚ ਕੋਈ ਸ਼ੱਕ ਨਹੀਂ, ਆਉਣ ਵਾਲਾ ਟਾਈਮ ਜਿਹੜਾ ਉਹਨਾਂ ਦਾ 27 ਦਾ ਹੈ ਨਾ, ਇਹ ਆ ਮੁੱਢ ਵੱਜ ਗਿਆ ਅੱਜ। ਇਸ ਕਰਕੇ ਤੇ ਤੁਸੀਂ ਮੇਰੀ ਗੱਲ ਨੂੰ ਨੋਟ ਕਰ ਲੈਣਾ ਕਿ ਇਹ ਲੋਕਾਂ ਨੇ ਮੋਹਰ ਲਾ ਦਿੱਤੀ ਹੈ। ਸਿਰਫ ਤੇ ਸਿਰਫ ਉਹ ਜਿਹੜੇ ਚਾਰ, ਜਿਹੜੇ ਉਹ ਪਹਿਲੇ ਹੀ 70 ਸਾਲ ਰਾਜ ਕਰਦੇ ਨੇ, ਕਦੇ ਚਾਚਾ ਬਹਿ ਗਿਆ, ਕਦੇ ਭਤੀਜਾ ਬਹਿ ਗਿਆ, ਕਦੇ ਉਹ ਆ ਗਿਆ, ਕਦੇ ਉਹ ਆ ਗਿਆ, ਆਹ ਨਹੀਂ ਹੋਇਆ। ਇਹ ਸਿਰਫ ਭਗਵੰਤ ਮਾਨ, ਇਹ ਪੰਜਾਬੀ 'ਚ ਕਹਿੰਦੇ ਨੇ ਮਲੰਗ ਬੰਦੇ ਨੇ, ਮਾਸਟਰ ਦੇ ਮੁੰਡੇ ਨੇ, ਇਹ ਕਰਕੇ ਦਿਖਾ ਦਿੱਤਾ ਹੈ ਔਰ ਕਿਵੇਂ ਕਰੀਦਾ।
ਠੀਕ ਹੈ, ਧੰਨਵਾਦ। ਬਾਤ ਕਰਦੇ ਹਾਂ ਫਾਊਂਡਰ ਮੈਂਬਰ ਆਮ ਆਦਮੀ ਪਾਰਟੀ ਵਿਜੇ ਕੇ ਮੋਰੇ ਨਾਲ। ਵਿਜੇ ਜੀ, ਕਿੱਦਾਂ ਲੱਗ ਰਿਹਾ ਅੱਜ ਦਾ ਦਿਨ? ਮਨ ਦੇ ਭਾਵ ਸਾਂਝੇ ਕਰੋ।
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਜਿੱਦਾਂ ਸੋਚਿਆ ਸੀ ਉਸ ਤੋਂ ਵੱਧ ਇਹ ਸਾਡੀ ਵੱਡੀ ਜਿੱਤ ਹੈ। ਔਰ ਇਹਦੇ ਨਾਲ ਨਾਲ ਮੈਂ ਗੁਜਰਾਤ ਦੇ ਲੋਕਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਕਿ ਦੇਖੋ, ਸਾਡੀਆਂ ਦੋ ਸੀਟਾਂ ਆਈਆਂ, ਅਸੀਂ ਤਿੰਨ ਸੀਟਾਂ ਤੇ ਲੜੇ ਸੀਗੇ ਤੇ ਸਾਡੀਆਂ ਦੋ ਸੀਟਾਂ ਆਈਆਂ। ਸਾਨੂੰ ਬਹੁਤ ਖੁਸ਼ੀ ਹੈ ਔਰ ਅਸੀਂ ਲੁਧਿਆਣਾ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਤੌਰ ਤੇ Ludhiana west ਦਾ ਔਰ ਪੂਰੇ ਪੰਜਾਬ ਨੂੰ ਮੁਬਾਰਕਾਂ। ਮੈਂ ਕੇਜਰੀਵਾਲ ਸਾਹਿਬ ਨੂੰ ਮੁਬਾਰਕਾਂ ਦੇਣਾ ਚਾਹੁੰਦਾ, ਮੈਂ ਭਗਵੰਤ ਮਾਨ ਸਾਹਿਬ ਨੂੰ ਮੁਬਾਰਕਾਂ ਦੇਣਾ ਚਾਹੁੰਦਾ, ਲੁਧਿਆਣਾ ਦੀ ਸਾਰੀ ਜਿਹੜੀ ਟੀਮ ਹੈਗੀ ਆ, ਸਾਰੇ ਐਮਐਲਏਜ਼ ਨੂੰ ਮੁਬਾਰਕਾਂ ਦੇਣਾ ਚਾਹੁੰਦਾ, ਸਾਰੀ ਸੰਗਤ ਨੂੰ, ਸਾਰੇ ਵਲੰਟੀਅਰਸ ਨੂੰ ਕਿ ਇਹ ਜਿੱਤ ਜਿਹੜੀ ਸਾਡੀ ਹੈ, ਇਹ ਬਹੁਤ ਵੱਡੀ ਜਿੱਤ ਹੈ।
ਮੋਰੇ ਸਾਹਿਬ, ਕੀ ਲੱਗਦਾ ਵੱਡਾ ਕਾਰਨ ਕੀ ਰਿਹਾ ਹੋਊਗਾ ਕਿ ਪੰਜਾਬ ਸਰਕਾਰ ਦੇ ਕਿਹੜੇ ਵਧੀਆ ਕੰਮ ਨੇ ਜਾਂ ਉਪਰਾਲੇ ਆ ਜਿਨ੍ਹਾਂ ਕਰਕੇ ਲੋਕਾਂ ਨੇ ਦੁਬਾਰਾ ਮੋਹਰ ਲਾਈ ਹੈ?
ਦੇਖੋ ਜੀ, ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਉਹ ਇਹ ਹੈਗਾ ਕਿ ਜਿਹੜੀ 3 ਸਾਲ ਦੀ ਅਰੋੜਾ ਸਾਹਿਬ ਦੀ ਮਿਹਨਤ ਸੀਗੀ ਔਰ ਪਿੱਛੇ ਜੋ ਗੋਗੀ ਸਾਹਿਬ ਨੇ ਕੰਮ ਕੀਤੇ ਸੀ ਉਹ, ਪਲੱਸ ਜਿਹੜੀ ਸਸਤੀ ਬਿਜਲੀ ਹੈ, ਖਾਸ ਤੌਰ ਤੇ 600 ਯੂਨਿਟ ਫ੍ਰੀ ਨੇ, ਔਰ ਜਿਹੜੀ ਐਜੂਕੇਸ਼ਨ ਦੇ ਵਿੱਚ ਜਿਹੜਾ ਕੰਮ ਕੀਤਾ ਆਮ ਆਦਮੀ ਪਾਰਟੀ ਨੇ, ਜਿਹੜੇ ਸਕੂਲ ਆਫ ਐਮੀਨੈਂਸ ਖੋਲ੍ਹੇ ਹੈ ਔਰ ਜਿਹੜੇ ਸਕੂਲਾਂ ਦੇ ਵਿੱਚ ਜਿਹੜੀ ਇੰਨਾ ਵਧੀਆ ਕੀਤਾ ਉਹਨਾਂ ਨੇ। ਦੂਸਰਾ ਮੁਹੱਲਾ ਕਲੀਨਿਕ ਜਿਹੜੇ ਕੀਤੇ ਖੋਲ੍ਹੇ ਹੈ ਔਰ ਲੋਕਾਂ ਨੂੰ ਉੱਥੇ ਫਾਇਦਾ ਹੋ ਰਿਹਾ। ਆਮ ਬੰਦਾ ਜਿਹੜਾ ਵੱਡੇ ਹਸਪੀਟਲ ਜਾਂ ਵੱਡੇ ਡਾਕਟਰ ਨੂੰ ਅਫੋਰਡ ਨਹੀਂ ਕਰ ਪਾਉਂਦਾ ਸੀ, ਉਹ ਮੁਹੱਲਾ ਕਲੀਨਿਕਾਂ ਦੇ ਵਿੱਚ ਆਉਂਦਾ। ਔਰ ਇਹ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਨੂੰ ਸੁਵਿਧਾਵਾਂ ਮਿਲੀਆਂ ਨੇ, ਇਸ ਕਰਕੇ ਸਾਡੀ ਜਿੱਤ ਹੋਈ ਹੈ।
ਠੀਕ ਹੈ ਵਿਜੇ ਜੀ, ਓਕੇ ਜੀ, ਧੰਨਵਾਦ।
Thank you sir.
ਕਰਦੇ ਹਾਂ ਵਾਲਮੀਕੀ ਸਮਾਜ ਤੋਂ ਰਾਸ਼ਟਰੀ ਪ੍ਰਧਾਨ ਬਾਈ ਰਿੰਕਾ ਜੀ ਨਾਲ। ਰਿੰਕਾ ਜੀ, ਆਮ ਆਦਮੀ ਪਾਰਟੀ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਜਿੱਤੇ ਨੇ, ਇਹ ਜਿੱਤ ਨੂੰ, ਸੰਜੀਵ ਅਰੋੜਾ ਜਿੱਤ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਧੰਨਵਾਦ ਤੁਹਾਡੇ ਮੀਡੀਆ ਰਾਹੀਂ ਚੈਨਲ ਭਰਾਵਾਂ ਦਾ, ਬੇਦੀ ਸਾਹਿਬ, ਤੁਸੀਂ ਕਵਰੇਜ ਕਰ ਰਹੇ ਹੋ। ਅਸੀਂ ਦੇਖਦੇ ਹਾਂ ਕਿ ਜੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਬਹੁਤ ਹੀ ਬੇਦਾਗ ਸ਼ਖਸੀਅਤ, ਵੱਡੇ ਕੱਦਾਵਰ ਨੇਤਾ ਸੰਜੀਵ ਅਰੋੜਾ ਜੀ, ਜਿਨ੍ਹਾਂ ਨੇ 3 ਮਹੀਨੇ ਪਹਿਲਾਂ ਹੀ ਲੋਕਾਂ ਦੇ ਵਿੱਚ ਆਪਣਾ ਵਿਕਾਸ ਇੰਨਾ ਕੀਤਾ ਕਿ ਵੱਡਾ ਨਾਮ ਤੇ ਛਵੀ ਆਪਣੀ ਲੋਕਾਂ ਦੇ ਦਿਲਾਂ ਦੇ ਵਿੱਚ ਛਾਪ ਲਈ ਹੈ। ਚਾਹੇ ਗਰੀਬਾਂ ਨੂੰ ਮਦਦ ਕਰਨੀ ਹੋਵੇ ਕੋਈ ਇਲਾਜ ਦੀ, ਚਾਹੇ ਆਪਾਂ ਗੱਲ ਕਰੀਏ ਆਪਣੇ ਵਾਰਡਾਂ ਦੇ ਵਿੱਚ ਮੋਟਰਾਂ, ਕਨੈਕਸ਼ਨ, ਬਿਜਲੀ ਦੀ ਦਿੱਕਤ ਆ ਰਹੀ ਹੋਵੇ, ਮਤਲਬ ਕੋਈ ਇਹੋ ਜਿਹਾ ਡਿਪਾਰਟਮੈਂਟ ਦਾ ਕੰਮ ਨਹੀਂ ਜਿਹੜਾ ਅਰੋੜਾ ਸਾਹਿਬ ਨੇ 3 ਮਹੀਨੇ ਵਿੱਚ ਕੋਠੀ ਵਿੱਚ ਬੈਠ ਕੇ ਲਗਾਤਾਰ ਨਾ ਕਰਾਇਆ ਹੋਵੇ। ਤੇ ਕੰਮ ਕਰਾਉਣ ਦੇ ਬਾਵਜੂਦ ਵੀ ਲੋਕਾਂ ਨੇ ਜਿਹੜਾ ਐਡਾ ਫਤਵਾ ਦਿੱਤਾ ਵਾ। ਜਿਹੜੀ ਕਾਂਗਰਸ ਔਰ ਦੂਜੀ ਬੀਜੇਪੀ ਪਾਰਟੀ ਆ, ਇਹ ਇੱਕ ਦੂਜੇ ਦੀਆਂ ਲੱਤਾਂ ਖਿੱਚਦੀ ਰਹੀ ਆ। ਚਾਹੇ ਰਵਨੀਤ ਬਿੱਟੂ ਜੀ ਗੁਪਤਾ ਦੀ ਲੱਤਾਂ ਖਿੱਚਦੇ ਸੀ, ਚਾਹੇ ਰਾਜਾ ਵੜਿੰਗ ਜੀ ਆਸ਼ੂ ਦੀਆਂ ਖਿੱਚਦੇ ਸੀ। ਸੋ ਉਹਨਾਂ ਦੀ ਲੜਾਈ ਦੇ ਵਿੱਚ ਮੈਂ ਦੇਖਿਆ ਕਿਤੇ ਨਾ ਕਿਤੇ ਜਿਹੜਾ ਫਾਇਦਾ ਵਾ, ਉਹ ਆਮ ਆਦਮੀ ਪਾਰਟੀ ਸੰਜੀਵ ਅਰੋੜਾ ਦੀ ਨਿਮਰਤਾ ਨੂੰ ਔਰ ਉਹਨੇ ਕੰਮਾਂ ਕਾਰਾਂ ਨੂੰ ਲੈ ਕੇ ਲੋਕਾਂ ਨੇ ਅੱਜ ਵੱਡਾ ਫਤਵਾ ਦਿੱਤਾ ਵਾ।
ਠੀਕ ਹੈ, ਧੰਨਵਾਦ ਜੀ।